ਮੈਨੂੰ ਤਕਰੀਬਨ ਤਿੰਨ ਸਾਲ ਹੋ ਗਏ ਸੀਗੇ ਜੀ ਤੇ ਡੇਢ ਸਾਲ ਹੁਣ ਮੈਨੂੰ ਛੱਡੇ ਨੂੰ ਵੀ ਹੋ ਗਿਆ। ਮਾੜੀ ਸੁਸਾਇਟੀ 'ਚ ਬਹਿਣ ਲੱਗ ਗਏ ਸੀਗੇ ਜੀ, ਉਹਦੇ ਕਰਕੇ ਹੋ ਗਿਆ ਸੀਗਾ। ਬਹੁਤ ਵਧੀਆ ਹੀ ਐਕਸ਼ਨ ਲਿੱਤੇ ਜਾ ਰਹੇ ਨੇ ਪੰਜਾਬ ਸਰਕਾਰ ਵੱਲੋਂ।
ਮੈਮ, ਪੰਜਾਬ ਪੁਲਿਸ ਨੇ ਬਹੁਤ ਵਧੀਆ ਗਾਈਡਲਾਈਨਸ ਸੀਗੀਆਂ। ਉਹ ਕਹਿੰਦੇ ਸੀ ਵੀ ਤੁਸੀਂ ਮਤਲਬ ਨਸ਼ਾ ਛੱਡੋ, ਤੁਹਾਨੂੰ ਜਿੱਦਾਂ ਦੀ ਵੀ ਮਦਦ ਦੀ ਲੋੜ ਆ, ਅਸੀਂ ਨਾਲ ਖੜੇ ਹਾਂ ਤੁਹਾਡੇ, ਅਸੀਂ ਕਰਾਂਗੇ।
ਵਧੀਆ ਉਪਰਾਲਾ ਹੈ ਜੀ। ਹੁਣ ਸਖਤਾਈ ਬਹੁਤ ਹੋ ਗਈ ਹੈ ਸਾਡੇ ਸ਼ਹਿਰ ਦੇ ਵਿੱਚ ਤੇ ਜਿਹੜੇ ਨਸ਼ੇ ਦੇ ਐਡਿਕਟ ਸੀ, ਹੁਣ ਸਾਡੇ ਨਾਲ ਕੰਟੈਕਟ ਕਰਦੇ ਹੋਏ ਸਾਨੂੰ ਆਪਣੇ ਕੋਲ ਲੈ ਜਾਓ।
ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਉਹਨਾਂ ਲੋਕਾਂ ਤੇ ਕਾਰਵਾਈਆਂ ਕਰੀਆਂ ਜਾ ਰਹੀਆਂ ਨੇ ਜਿਹੜੇ ਕਿ ਨਸ਼ਾ ਤਸਕਰ ਨੇ। ਇਸ ਤੋਂ ਇਲਾਵਾ ਜੋ ਅ, ਨਸ਼ਾ ਛੱਡਣਾ ਚਾਹੁੰਦੇ ਸੀ, ਉਹਨਾਂ ਨੂੰ ਨਸ਼ਾ ਵਾ ਜਿਹੜਾ ਕਿ ਇਹਨਾਂ ਵੱਲੋਂ ਛੱਡਿਆ ਵੀ ਗਿਆ ਤੇ ਪੁਲਿਸ ਵੱਲੋਂ ਮਦਦ ਵੀ ਹੈ ਜਿਹੜੀ ਕਿ ਇਹਨਾਂ ਦੀ ਕੀਤੀ ਗਈ। ਆਪਣਾ ਕੰਮ ਆ ਜਿਹੜਾ ਕਿ ਦੁਬਾਰਾ ਕਰਨ ਦੇ ਲਈ ਗੱਲਬਾਤ ਕਰਾਂਗੇ। ਕਦੋਂ ਤੋਂ ਤੁਸੀਂ ਨਸ਼ਾ ਕਰ ਰਹੇ ਸੀ?
ਮੈਨੂੰ ਤਕਰੀਬਨ ਤਿੰਨ ਸਾਲ ਹੋ ਗਏ ਸੀਗੇ ਜੀ ਤੇ ਡੇਢ ਸਾਲ ਹੁਣ ਮੈਨੂੰ ਛੱਡੇ ਨੂੰ ਵੀ ਹੋ ਗਿਆ। ਹਾਂਜੀ, ਮਾੜੀ ਸੁਸਾਇਟੀ 'ਚ ਬਹਿਣ ਲੱਗ ਗਏ ਸੀਗੇ ਜੀ, ਉਹਦੇ ਕਰਕੇ ਹੋ ਗਿਆ ਸੀਗਾ। ਤੇ ਖੰਨਾ ਪੁਲਿਸ ਨੇ ਸਾਡੇ ਮੁਹੱਲਿਆਂ ਦੇ ਵਿੱਚ ਜਾ ਕੇ ਕੈਂਪ ਲਗਾਏ ਤੇ ਨਸ਼ਾ ਛੋੜਨ ਲਈ ਪ੍ਰੇਰਿਤ ਕੀਤਾ ਸਾਨੂੰ ਤੇ ਅਸੀਂ ਥਾਣਾ ਗਏ, ਥਾਣੇ ਤੋਂ ਸਾਨੂੰ ਸਿਵਲ ਹਸਪਤਾਲ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਲਿਜਾਇਆ ਗਿਆ। ਉੱਥੇ ਸਾਡਾ ਬਿਲਕੁਲ ਫ੍ਰੀ 'ਚ ਹੀ ਇਲਾਜ ਕੀਤਾ ਗਿਆ। ਦਸ ਦਿਨਾਂ ਬਾਅਦ ਅਸੀਂ ਬਿਲਕੁਲ ਠੀਕ ਹੋ ਗਏ ਸੀਗੇ ਤੇ ਉਸ ਦੇ ਬਾਅਦ 'ਚ ਸਾਨੂੰ ਅ, ਆਪਣੇ ਡਿਪਟੀ ਸਾਹਿਬ ਨੇ ਤੇ ਰੰਗ ਦਾ ਕੰਮ ਕਰਦੇ ਨੇ ਜੀ ਅਸੀਂ, ਤੇ ਸਾਨੂੰ ਠੇਕੇਦਾਰ ਨਾਲ ਲਵਾਇਆ ਤੇ ਥੋੜ੍ਹਾ ਸਾਨੂੰ ਕੰਮ ਕਰਨ ਲਈ ਥੋੜੀ ਸਹਿਯੋਗ ਵੀ ਦਿੱਤਾ। ਇਸ ਲਈ ਅਸੀਂ ਖੰਨਾ ਪੁਲਿਸ ਦਾ ਬਹੁਤ ਧੰਨਵਾਦ ਕਰਦੇ ਹਾਂ।
ਪੰਜਾਬ ਸਰਕਾਰ ਵੱਲੋਂ ਜਿਹੜੇ ਹੁਣ ਐਕਸ਼ਨ ਲਿੱਤੇ ਜਾ ਰਹੇ ਨੇ?
ਬਹੁਤ ਵਧੀਆ ਹੀ ਐਕਸ਼ਨ ਲਿੱਤੇ ਜਾ ਰਹੇ ਨੇ ਪੰਜਾਬ ਸਰਕਾਰ ਵੱਲੋਂ ਤੇ ਅਸੀਂ ਖੁਸ਼ ਹਾਂ ਇਹਦੇ ਵਿੱਚ। ਠੀਕ ਆ ਜੀ, ਵਧੀਆ ਹੋ ਰਿਹਾ।
ਫਿਰ ਕਿਸ ਤਰੀਕੇ ਦੇ ਨਾਲ ਫਸੇ ਸੀਗੇ?
ਮੈਂ ਬਸ ਯਾਰਾਂ ਦੋਸਤਾਂ ਨਾਲ ਹੀ ਕਹਿ ਲਓ ਵੀ ਬਸ ਪਤਾ ਹੀ ਨਹੀਂ ਲੱਗਦਾ ਜੀ, ਜਦੋਂ ਬੰਦਾ ਫਸਦਾ ਉਹ ਉਸ ਵੇਲੇ ਨਹੀਂ ਪਤਾ ਲੱਗਦਾ ਜੀ, ਫਸਣ ਤੋਂ ਬਾਅਦ ਹੀ ਬੰਦਾ ਪਛਤਾਉਂਦਾ ਵੀ ਆਹ ਕਿੱਥੇ ਫਸ ਗਿਆ ਨਾ। ਜਦ ਤੋਂ ਰੀਹੈਬਿਲਿਟੇਸ਼ਨ ਸੈਂਟਰ ਬਣ ਗਏ, ਓਟ ਸੈਂਟਰ ਬਣ ਗਏ, ਕੁਝ ਸਾਨੂੰ ਪੁਲਿਸ ਦੀਆਂ ਗਾਈਡਲਾਈਨ ਵਧੀਆ ਮਿਲੀਆਂ।
ਜੀ।
ਉਸ ਤੋਂ ਬਾਅਦ ਮਤਲਬ ਸਾਥ ਮਿਲਣ ਲੱਗ ਗਿਆ ਰਿਸ਼ਤੇਦਾਰ ਭੈਣ ਭਾਈਆਂ ਦਾ ਵੀ ਤੁਸੀਂ ਛੱਡੋ, ਆਪਾਂ ਅਸੀਂ ਤੁਹਾਡੇ ਨਾਲ ਆ।
ਅ, ਪੰਜਾਬ ਪੁਲਿਸ ਨੇ ਕਿਸ ਤਰ੍ਹਾਂ ਭੂਮਿਕਾ ਨਿਭਾਈ ਤੁਹਾਡੀ ਇਹ ਨਸ਼ੇ ਦੀ ਲਤ ਛੁਡਵਾਉਣ?
ਮੈਮ, ਪੰਜਾਬ ਪੁਲਿਸ ਨੇ ਬਹੁਤ ਵਧੀਆ ਗਾਈਡਲਾਈਨਸ ਸੀਗੀਆਂ। ਉਹ ਕਹਿੰਦੇ ਸੀ ਵੀ ਤੁਸੀਂ ਮਤਲਬ ਨਸ਼ਾ ਛੱਡੋ, ਤੁਹਾਨੂੰ ਜਿੱਦਾਂ ਦੀ ਵੀ ਮਦਦ ਦੀ ਲੋੜ ਆ, ਅਸੀਂ ਨਾਲ ਖੜੇ ਹਾਂ ਤੁਹਾਡੇ, ਅਸੀਂ ਕਰਾਂਗੇ। ਨਹੀਂ ਮੈਮ, ਬਹੁਤ ਵਧੀਆ ਉਪਰਾਲਾ ਜੀ ਇਹ, ਬਹੁਤ ਵਧੀਆ ਉਪਰਾਲਾ ਜੀ ਇਹ ਜਿਹੜਾ ਕੀਤਾ ਹੋਇਆ ਸਰਕਾਰ।
ਜੀ ਜੀ
ਮੈਂ ਪੰਜ ਸਾਲ ਤੋਂ ਇਸ ਨਸ਼ੇ ਦੀ ਦਲਦਲ 'ਚ ਫਸਿਆ ਸੀਗਾ ਜੀ।
ਜੀ।
ਤੇ ਅੱਜ ਮੈਨੂੰ ਪੂਰਾ ਲਗਭਗ ਥੋੜੇ ਟਾਈਮ ਤੱਕ ਇੱਕ ਸਾਲ ਹੋ ਜਾਣਾ ਪੂਰਾ ਨਸ਼ਾ ਛੱਡਿਆ।
ਜੀ।
ਮੈਂ ਹੀਰੋਇਨ ਦਾ ਐਡਿਕਟ ਸੀਗਾ।
ਪੰਜਾਬ ਸਰਕਾਰ ਜਾਂ ਪ੍ਰਸ਼ਾਸਨ ਦੀ ਕੀ ਭੂਮਿਕਾ ਰਹੀ ਤੁਹਾਡੀ?
ਆਪਣੇ ਐਸਐਸਪੀ ਸਾਹਿਬਾਨ ਮਹਿਤਾਬ ਸਿੰਘ ਵਿਰਕ ਨੇ ਮੇਰੀ ਬਹੁਤ ਸਹਾਇਤਾ ਕੀਤੀ ਜੀ।
ਕਿਸ ਤਰੀਕੇ ਨਾਲ?
ਨਸ਼ਾ ਛੱਡਣ ਨੂੰ ਰੀਹੈਬ ਸੈਂਟਰ ਐਡਮਿਟ ਕਰਵਾਇਆ ਗਿਆ। ਵਧੀਆ ਉਪਰਾਲਾ ਹੈ ਜੀ। ਹੁਣ ਸਖਤਾਈ ਬਹੁਤ ਹੋ ਗਈ ਹੈ ਸਾਡੇ ਸ਼ਹਿਰ ਦੇ ਵਿੱਚ ਤੇ ਜਿਹੜੇ ਨਸ਼ੇ ਦੇ ਐਡਿਕਟ ਸੀ, ਹੁਣ ਸਾਡੇ ਨਾਲ ਕੰਟੈਕਟ ਕਰਦੇ ਹੋਏ ਸਾਨੂੰ ਆਪਣੇ ਕੋਲ ਲੈ ਜਾਓ।